ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਈ ਹਾਂ ਜੀ ਮੈਂ ਖੇਤ ਵਿੱਚ। ਅੱਜ ਆਪਾਂ ਛੱਤ ਦਾ ਕੰਮ ਸਵੇਰੇ ਕਰ ਲਿਆ ਸੀ ਤੇ ਹੁਣ ਮੈਂ ਲੱਗੀ ਆ ਛੱਤ, ਆਹ ਲੱਗੀ ਸੀਗੀ ਖੇਤ ਦੀ ਵਹਾਈ ਕਰਨ। ਆ ਦੇਖੋ, ਵਿੱਚੋਂ ਪੱਥਰ ਦੇਖੋ ਤੁਸੀਂ ਕਿੱਦਾਂ ਦਾ ਨਿਕਲਿਆ, ਜਿੱਦਾਂ ਜਮਾਂ ਹੀ ਆਲੂ ਹੁੰਦਾ। ਇਸ ਤਰ੍ਹਾਂ ਦੇ ਪੱਥਰ ਜੇ ਸਾਡੇ ਆਮ ਹੀ ਖੇਤ ਦੇ ਵਿੱਚੋਂ ਨਿਕਲਦੇ ਰਹਿੰਦੇ, ਕਿਉਂਕਿ ਰੇਤਲੀ ਮਿੱਟੀ ਆ। ਇੱਧਰ ਆਪਾਂ ਪਾਣੀ ਦਿੱਤਾ ਹੋਇਆ, ਸ਼ੁਰੂ ਕੀਤਾ ਹੋਇਆ ਖੇਤ ਨੂੰ ਦੇਣਾ। ਇੱਧਰ ਇਹ ਰੋਟਾਵੇਟਰ ਦੇ ਨਾਲ ਮੈਂ ਖੇਤ ਦੀ ਜਿਹੜੀ ਇੱਧਰ ਵਹਾਈ ਕਰ ਲਈ ਆ। ਵੀਡੀਓ ਮੈਂ ਥੋੜੀ ਲੇਟ ਸ਼ੁਰੂ ਕੀਤੀ ਆ, ਪਹਿਲਾਂ ਮੇਰਾ ਇਰਾਦਾ ਨਹੀਂ ਸੀ ਬਣਾਉਣ ਦਾ, ਫਿਰ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਕਿ ਅਸੀਂ ਖੇਤ ਵਿੱਚ ਸਬਜ਼ੀ ਕਿਸ ਤਰ੍ਹਾਂ ਲਗਾਉਂਦੇ ਆ। ਆ ਮੈਂ ਜਿਹੜੀ ਪਾਈ ਆ ਜੀ ਸਰੋਂ ਦੀ ਖਲ, ਤੇ ਵਿੱਚ ਕੁਛ ਨੀਮ ਖਲੀ ਮੇਰੇ ਕੋਲ ਪਈ ਸੀ ਜਿਹੜੀ ਆਪਣੀ ਘਰ ਦੀ ਬਣਾਈ ਹੋਈ ਸੀ, ਮੁੱਲ ਨਹੀਂ ਮੈਂ ਲੈ ਕੇ ਆਂਦੀ। ਇਹ ਖਲ ਵੀ ਆਪਣੀ ਘਰ ਦੀ ਆ। ਇਹ ਮੈਂ ਲਗਭਗ ਵੀਹ ਕਿਲੋ ਦੇ ਕਰੀਬ ਕਰੀਬ ਪਾਤੀ ਆ ਖੇਤ ਦੇ ਵਿੱਚ, ਇੰਨੀ ਕੁ ਜਗ੍ਹਾ ਦੇ ਵਿੱਚ ਹੀ, ਥੋੜੀ ਜਿਹੀ ਜਗ੍ਹਾ ਹੀ ਆ ਇਹ। ਤੇ ਇੱਧਰ ਮੈਂ ਲੱਗੀ ਹੁਣ ਕਿਆਰੇ ਬਣਾਉਣ। ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਜੀ ਧਨੀਆ, ਮੇਥੀ, ਪਾਲਕ, ਚਲਾਈ, ਲਾਲ ਚਲਾਈ, ਹਰੀ ਚਲਾਈ, ਇਹ ਸਾਰੀਆਂ ਵਾਸਤੇ ਨਾ ਇਦਾਂ ਦੀਆਂ ਆਪਾਂ ਛੋਟੀ ਛੋਟੀਆਂ ਕਿਆਰੀਆਂ ਲੱਗੇ ਬਣਾਉਣ, ਕਿਉਂਕਿ ਆਪਾਂ ਘਰੇਲੂ ਬਗੀਚੀ ਆਪਣੇ ਬਸ ਪੰਜ ਚਾਰ ਮੈਂਬਰਾਂ ਦੇ ਵਾਸਤੇ ਇੰਨੀ ਕੁ ਸਬਜ਼ੀ ਆਪਾਂ ਲਗਾਣੀ ਆ। ਤੇ ਇੱਧਰ ਆਪਾਂ ਲਗਾਤਾ ਜੀ ਪੋਈ ਸਾਗ। ਇਹਨੂੰ ਤੁਸੀਂ ਜਾਣਦੇ ਹੀ ਹੋਣੇ ਸ਼ਾਇਦ ਸਾਰੇ, ਜਿਹੜੇ ਵੀ ਛੱਤ ਦੇ ਗਾਰਡਨਿੰਗ ਕਰਦੇ ਉਹਨਾਂ ਨੂੰ ਇਹਦਾ ਸਾਰਿਆਂ ਨੂੰ ਪਤਾ ਹੀ ਆ। ਪੋਈ ਸਾਗ ਕਹਿੰਦੇ ਇਹਨੂੰ ਜਾਂ ਚਾਈਨੀਜ਼ ਸਾਗ ਵੀ ਕਹਿ ਦਿੰਦੇ ਆ। ਇਹ ਮੈਂ ਲਗਾਤਾ ਇੱਧਰ। ਆਹ ਵਾਲੀ ਕਿਆਰੀ ਮੈਂ ਬਣਾ ਲਈ ਆ ਇੱਧਰ ਪਾਲਕ ਦੀ, ਕਿਉਂਕਿ ਪਾਲਕ ਹੋ ਜਾਣੀ ਆ ਹਲੇ। ਵੈਸੇ ਧਨੀਆ ਤਾਂ ਸਾਡੇ ਹਜੇ ਨਹੀਂ ਹੋਣਾ, ਕਿਉਂਕਿ ਥੋੜਾ ਹਲੇ ਗਰਮ ਆ। ਆਪਾਂ ਲਗਾਵਾਂਗੇ ਉਹ ਲਗਭਗ ਅਕਤੂਬਰ ਦੀ ਤੇਰਾਂ ਚੌਦਾਂ ਤਰੀਕ ਤੱਕ। ਤੇ ਇੱਧਰ ਆਪਾਂ ਇਹਦੀ ਬਣਾ ਲਈ ਆ ਥਾਂ ਪਾਲਕ ਦੀ। ਇਹ ਮੈਂ ਅੱਧੀ ਪਾਲਕ ਲਗਾਣੀ ਆ ਦੇਸੀ ਤੇ ਅੱਧੀ ਮੈਂ ਲਗਾਉਂਗੀ ਦੂਸਰੀ ਜਿਹੜੀ ਹਾਈਬ੍ਰਿਡ ਹੁੰਦੀ ਆ। ਤੇ ਮਿੱਟੀ ਤੁਸੀਂ ਦੇਖ ਸਕਦੇ ਹੋ ਆਪਣੀ ਇਸ ਤਰ੍ਹਾਂ ਦੀ ਮਿੱਟੀ ਆ, ਰੇਤਲੀ ਆ ਥੋੜੀ। ਇਹਦੇ ਵਿੱਚ ਆਪਾਂ ਆਰਗੈਨਿਕ ਖਾਦ ਜਿਹੜੀ ਉਹ ਪਾ ਲਈ ਆ, ਸਿਰਫ ਸਰੋਂ ਦੀ ਖਲ ਪਾਈ ਆ ਤੇ ਇੱਕ ਨਿੰਮ ਦੀ ਖਲੀ ਜਿਹੜੀ ਹੁੰਦੀ ਉਹ ਪਾਤੀ ਆਪਾਂ। ਹੋਰ ਕੋਈ ਵੀ ਕੈਮੀਕਲ ਜਿਹੜਾ ਆਪਾਂ ਉਹ ਨਹੀਂ ਵਰਤਣਾ। ਇਹ ਹੋ ਗਈ ਜੀ ਆਪਣੇ ਪਾਲਕ ਦੀ। ਇੱਧਰ ਆਪਾਂ ਹਲੇ ਇਹ ਪਲੀ ਪੱਧਰੀ ਕਰ ਰਹੇ ਆ ਕਿਆਰੀ, ਇਹ ਧਨੀਏ ਦੀ। ਇਹਦੇ ਨਾਲ ਹੀ ਇੱਧਰ ਮੇਥੀ। ਇੱਧਰ ਮੈਂ ਲਗਾ ਰਹੀ ਹੈਗੀ ਆ ਆਪਣਾ ਕੁਛ ਸਰੋਂ ਲਗਾਉਂਗੀ ਵਿੱਚ ਤੇ ਕੁਛ ਮੈਂ ਲਗਾਉਂਗੀ ਤੋਰੀਆ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਤੋਰੀਆ ਜਿਹੜਾ ਸਭ ਤੋਂ ਪਹਿਲਾਂ ਲਗਾਇਆ ਜਾਂਦਾ। ਵੈਸੇ ਤਾਂ ਹੁਣ ਉੱਗਾ ਹੋਇਆ ਜ਼ਿਆਦਾਤਰ ਲੋਕਾਂ ਦੇ, ਪਰ ਅਸੀਂ ਥੋੜਾ ਲੇਟ ਹੋ ਗਏ ਆ। ਤੇ ਉਹ ਮੈਂ ਇੱਥੇ ਲੱਗੀ ਆ ਤੋਰੀਆ ਲਗਾਉਣ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਪੱਧਰਾ ਕਰਕੇ ਕਿਆਰੀਆਂ ਬਣਾ ਲਈਏ ਇਹਦੀਆਂ। ਜੀ ਦੇਸੀ ਆਪਾਂ ਔਜ਼ਾਰ ਬਣਾਏ ਹੋਏ ਆ, ਇਹ ਪੱਧਰਾ ਕਰਨ ਵਾਸਤੇ ਹੀ ਆ, ਸਟੀਲ ਦਾ ਬਣਵਾਇਆ ਸੀ ਆਪਾਂ ਇਹ। ਤੇ ਇਹਦੇ ਨਾਲ ਜਿਹੜੀ ਜਗ੍ਹਾ ਨਾ ਇਸ ਤਰ੍ਹਾਂ ਬਹੁਤ ਵਧੀਆ ਜਿਹੜੀ ਪੱਧਰੀ ਹੋ ਜਾਂਦੀ ਆ। ਤਾਂ ਹੈ ਵੀ ਬਿਲਕੁਲ ਹਲਕਾ ਵਾ ਇਹ ਤੇ ਮਜ਼ਬੂਤ ਬਹੁਤ ਆ। ਜੇ ਤੁਸੀਂ ਬਣਵਾਉਣਾ ਚਾਹੋ ਤਾਂ ਆਪਣਾ ਇਸ ਤਰ੍ਹਾਂ ਦਾ ਇਹ ਬਣਵਾ ਸਕਦੇ ਹੋ, ਜੇ ਤੁਸੀਂ ਗਾਰਡਨਿੰਗ ਕਰਦੇ ਹੋ ਤਾਂ। ਛੱਤ ਤੇ ਤੇ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਉੱਥੇ ਤਾਂ ਆਪਾਂ ਨੂੰ ਰੰਬਾ ਹੀ ਬਹੁਤ ਹੁੰਦਾ ਇੱਕ। ਪਰ ਜਦੋਂ ਆਪਾਂ ਜ਼ਮੀਨ ਤੇ ਕੋਈ ਸਬਜ਼ੀ ਲਗਾਣੀ ਆ, ਫਿਰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਰਹਿੰਦੀ ਆ।
ਇਸ ਤਰ੍ਹਾਂ ਆਪਾਂ ਸਾਰਾ ਹੀ ਪੱਧਰਾ ਕਰ ਕਰਕੇ ਨਾਲੋਂ ਨਾਲ ਜਿਹੜੇ ਇਸ ਤਰ੍ਹਾਂ ਮੁੱਢ ਵਗੈਰਾ ਵਿੱਚ ਹੁੰਦੇ ਆ, ਕੋਈ ਪੱਥਰ ਹੁੰਦਾ, ਇਹਨੂੰ ਆਪਾਂ ਇਸ ਤਰ੍ਹਾਂ ਚੁੱਕ ਲਈਦਾ ਆ। ਜਿਹੜਾ ਕੰਮ ਹੱਥਾਂ ਦੇ ਨਾਲ ਹੋਣਾ ਆ, ਉਹ ਕਿਸੇ ਵੀ ਹੋਰ ਚੀਜ਼ ਦੇ ਨਾਲ ਵੈਸੇ ਨਹੀਂ ਹੁੰਦਾ, ਕਿਉਂਕਿ ਹੱਥਾਂ ਦੇ ਨਾਲ ਆਪਾਂ ਬਿਲਕੁਲ ਇਹਨੂੰ ਪੱਧਰਾ ਕਰ ਲੈਂਦੇ। ਜੇ ਕੋਈ ਚੀਜ਼ ਵਿੱਚ ਇਸ ਤਰ੍ਹਾਂ ਰੋੜੇ ਵੱਟੇ ਵਗੈਰਾ ਹੈਗੇ ਆ, ਤੇ ਉਹ ਵੀ ਆਪਾਂ ਚੁੱਕ ਸਕਦੇ ਆ। ਇੱਧਰ ਆਪਾਂ ਲਗਾਣਾ ਜੀ ਸਰੋਂ ਲਗਾਣੀ ਆ, ਤੇ ਮਿੱਟੀ ਤੁਸੀਂ ਦੇਖ ਸਕਦੇ ਹੋ, ਆਪਾਂ ਰੂਟਾਵੇਟਰ ਦੇ ਨਾਲ ਖੇਤ ਨੂੰ ਪਹਿਲਾਂ ਵਾਹ ਲਿਆ ਵਾ, ਤੇ ਮਿੱਟੀ ਦੇਖੋ ਤੁਸੀਂ ਕਿੱਦਾਂ ਜਿੱਦਾਂ ਸ਼ੱਕਰ ਹੁੰਦੀ ਇਸ ਤਰ੍ਹਾਂ ਹੋ ਗਈ ਆ, ਬਿਲਕੁਲ ਕੂਲੀ। ਕੂਲੀ ਅਸੀਂ ਪੰਜਾਬੀ ਚ ਸੌਫਟ ਨੂੰ ਕਹਿ ਦਿੰਨੇ ਆ, ਬਾਕੀ ਹਰ ਇੱਕ ਇਲਾਕੇ ਦੀ ਇਲਾਕੇ ਦੀ ਆਪਦੀ ਭਾਸ਼ਾ ਹੁੰਦੀ ਆ। ਤੇ ਹੁਣ ਆਪਾਂ ਇੱਥੋਂ ਤੱਕ ਵੱਟ ਬਣਾ ਲਾਂਗੇ। ਇੱਧਰਲੀ ਸਾਈਡ ਆਪਾਂ ਜਿਹੜੀ ਸਰੋਂ ਲਗਾਣੀ ਆ। ਕੁਛ ਆਪਾਂ ਇਸ ਵਾਰ ਕਾਲੇ ਆਲੂ ਲਗਾਣੇ ਆ, ਉਹਨਾਂ ਵਾਸਤੇ ਵੀ ਆਪਾਂ ਜਿੱਦਣ ਲਗਾਏ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਮੈਂ ਤਾਂ ਪਹਿਲੀ ਵਾਰੀ ਲਗਾਣੇ ਆ ਕਾਲੇ ਆਲੂ, ਅੱਗੇ ਨਾ ਕਦੀ ਲਗਾਏ ਆ ਤੇ ਨਾ ਮੈਂ ਕਦੀ ਖਾਦੇ ਹੀ ਅੱਜ ਤੱਕ, ਪਰ ਇਸ ਵਾਰ ਆਪਾਂ ਨੂੰ ਬੀਜ ਮਿਲ ਗਿਆ ਵਾ ਤਾਂ ਆਪਾਂ ਲਗਾਵਾਂਗੇ। ਆ ਹੈਗਾ ਜੀ ਤੋਰੀਆ। ਇਹਨੂੰ ਚਾਹੋ ਤਾਂ ਤੁਸੀਂ ਰੇਤਾ ਦੇ ਵਿੱਚ ਮਿਲਾ ਕੇ ਵੀ ਛੱਟਾ ਦੇ ਸਕਦੇ ਹੋ, ਪਰ ਮੈਂ ਹੁਣ ਇਦਾਂ ਹੀ ਦੇ ਦੇਣ ਲੱਗੀ ਆ, ਕਿਉਂਕਿ ਵਿਰਲਾ ਵਿਰਲਾ ਦੇਣਾ ਹੁੰਦਾ ਇਹ ਛੱਟਾ। ਬਸ ਇਹਨੂੰ ਕੋਈ ਬਹੁਤਾ ਜ਼ਿਆਦਾ ਉੱਤੇ ਮਿੱਟੀ ਪਾਉਣ ਦੀ ਨਹੀਂ ਲੋੜ ਹੈਗੀ, ਇਦਾਂ ਹੀ ਆਪਾਂ ਪਾਣੀ ਦੇ ਦੇਣਾ ਤੇ ਇਹਨੇ ਉੱਗੇ ਹੋਣਾ। ਵੀ ਬੀਜ ਬਹੁਤ ਬਰੀਕ ਹੁੰਦਾ ਆ, ਤੇ ਮਿੱਟੀ ਦੇ ਵਿੱਚ ਇਹਨੇ ਆਪਣੇ ਆਪ ਹੀ ਵਿੱਚ ਮਿਲ ਜਾਣਾ।